ਸਤਿ ਸ਼੍ਰੀ ਅਕਾਲ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸਿੱਧੂ ਬਾਈ ਦੀ ਯਾਦਗਾਰ ਤੇ ਖੜੇ ਆ, ਦੇਖ ਸਕਦੇ ਹੋ ਦੁਕਾਨਾਂ ਹੀ ਦੁਕਾਨਾਂ, ਰੌਣਕ ਹੀ ਰੌਣਕ ਲੱਗੀ ਹੋਈ ਆ ਸਿੱਧੂ ਬਾਈ ਦੀ ਯਾਦਗਾਰ ਤੇ। ਡੇਲੀ ਇੱਥੇ ਪਤਾ ਨਹੀਂ ਕਿੰਨੇ ਲੋਕ ਆਉਂਦੇ ਨੇ ਹਨਾ ਸਿੱਧੂ ਬਾਈ ਨੂੰ ਦੇਖਣ। ਆਹ ਦੇਖ ਸਕਦੇ ਹੋ ਕੰਮ ਚੱਲ ਰਿਹਾ ਸਿੱਧੂ ਬਾਈ ਦੀ ਯਾਦਗਾਰ ਤੇ, ਜੇਸੀਬੀ ਮਸ਼ੀਨ, ਟਰੈਕਟਰ, ਟਰਾਲੀਆਂ, ਮਿੱਟੀ ਤੇ ਕਾਫੀ ਬਦਲਾਅ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਆਜੋ ਅੱਗੇ ਚੱਲਦੇ ਹਾਂ। ਲਓ ਜੀ, ਦੇਖੋ ਕਿੰਨੇ ਜ਼ਿਆਦਾ ਲੋਕ ਆ ਰਹੇ ਨੇ, ਉਹ ਪਿੱਛੇ ਤੱਕ ਚੱਲ ਰਿਹਾ ਕੰਮ ਦੇਖੋ ਸਿੱਧੂ ਬਾਈ ਦੀ ਯਾਦਗਾਰ ਤੇ। ਤੇ ਚਾਰੇ ਪਾਸੇ ਚਾਰ ਦੀਵਾਰੀ ਕਰਤੀ ਹੈ, ਲੋਹੇ ਦੀਆਂ ਕੰਧਾਂ ਕਰਤੀਆਂ ਤੇ ਆਹ ਟਾਹਲੀ ਆ ਤੁਸੀਂ ਦੇਖ ਸਕਦੇ ਹੋ ਤੇ ਇਕੱਠ ਦੇਖ ਸਕਦੇ ਹੋ ਕਿੰਨੀ ਦੂਰ ਤੋਂ ਲੋਕ ਆਏ ਹੋਏ ਨੇ, ਪਹੁੰਚੇ ਹੋਏ ਨੇ ਯਾਦਗਾਰ ਤੇ। ਇਹ ਸਿੱਧੂ ਬਾਈ ਨੂੰ ਪਿਆਰ ਕਰਨ ਵਾਲੇ ਨੇ, ਸਿੱਧੂ ਬਾਈ ਨੂੰ ਚਾਹਣ ਵਾਲੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਬਜ਼ੁਰਗ, ਨੌਜਵਾਨ, ਬੱਚੇ ਸਿੱਧੂ ਬਾਈ ਦੀ ਯਾਦਗਾਰ ਤੇ ਪਹੁੰਚ ਰਹੇ ਨੇ। ਤੇ ਦੇਖੋ ਮਿੱਟੀ ਇੱਥੋਂ ਜਾ ਰਹੀ ਹੈ ਤੇ ਇੱਥੇ ਕਾਫੀ ਜ਼ਿਆਦਾ ਹੁਣ ਬਦਲਾਵ ਦੇਖਣ ਨੂੰ ਮਿਲ ਰਿਹਾ ਤੁਹਾਨੂੰ। ਆ ਇੱਧਰ ਦੇਖ ਸਕਦੇ ਹੋ, ਦੂਰ ਦੂਰ ਤੱਕ ਦੇਖ ਸਕਦੇ ਹੋ ਬਾਈ ਜੀ, ਲੋਕ ਹੀ ਲੋਕ ਆ ਰਹੇ ਨੇ। ਦੇਖੋ ਉਧਰੋਂ ਆਉਂਦੇ ਨੇ, ਇੱਥੇ ਆ ਕੇ ਗੱਡੀਆਂ ਲੱਗਦੀਆਂ ਨੇ ਤੇ ਇਹ ਸਾਰੀ ਦੀ ਸਾਰੀ ਜੋ ਏਰੀਆ ਇਹਨੂੰ ਬਦਲਿਆ ਜਾ ਰਿਹਾ ਹੁਣ। ਤੇ ਸਿੱਧੂ ਬਾਈ ਦੀ ਯਾਦਗਾਰ ਤੇ ਵੀ ਦੇਖ ਸਕਦੇ ਹੋ ਤੁਸੀਂ, ਪਿੱਛੇ ਵੀ ਕੰਧ ਕਰਤੀ ਹੈ ਤੇ ਫਰੰਟ ਤੇ ਦੇਖੋ ਪੌੜੀਆਂ ਬਣਾ ਦਿੱਤੀਆਂ ਨੇ, ਸਟੈਪ ਬਣਾ ਦਿੱਤੇ ਨੇ ਤੇ ਕਾਫੀ ਜ਼ਿਆਦਾ ਬਦਲਾਵ ਹੁਣ ਮਿਲੇਗਾ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਬਦਲਾਵ ਇੱਥੇ ਹੋ ਜਾਵੇਗਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਆਹ ਸਿੱਧੂ ਬਾਈ ਦੀ ਉਹ ਟਾਹਲੀ ਜਿਹੜੀ ਗੀਤ ਦੇ ਵਿੱਚ ਬੋਲੀ ਸੀ ਹਨਾ, ਤੇ ਨਾਲੇ ਸਿੱਧੂ ਬਾਈ ਦੀ ਯਾਦਗਾਰ ਆ। ਦੇਖੋ 10 ਜਣੇ ਆ ਰਹੇ ਨੇ, 10 ਜਣੇ ਜਾ ਰਹੇ ਨੇ, ਲਗਾਤਾਰ ਇਸੇ ਤਰ੍ਹਾਂ ਇੱਥੇ ਲੋਕ ਆਉਂਦੇ ਨੇ ਤੇ ਰੋਜ਼ਗਾਰ ਵੀ ਮਿਲ ਰਿਹਾ ਇੱਥੇ ਹਨਾ। ਲੋਕ ਫੋਟੋਆਂ ਵੇਚ ਰਹੇ ਆ, ਬ੍ਰੈਸਲੇਟ ਵੇਚ ਰਹੇ ਨੇ, ਸਟਿੱਕਰ ਵੇਚ ਰਹੇ ਨੇ। ਦੇਖੋ ਸਾਹਮਣੇ ਕੰਮ ਚੱਲ ਰਿਹਾ। ਸ਼ੇਅਰ ਕਰਿਓ ਜੀ ਵੀਡੀਓ ਨੂੰ ਤਾਂ ਕਿ ਸਭ ਤੱਕ ਵੀਡੀਓ ਪਹੁੰਚਾਈ ਜਾ ਸਕੇ। ਸਤਿ ਸ਼੍ਰੀ ਅਕਾਲ ਜੀ। ਸਿੱਧੂ ਬਾਈ ਦੀ ਯਾਦਗਾਰ ਤੇ ਵੱਡਾ ਬਦਲਾਵ ਦੇਖਣ ਨੂੰ ਮਿਲ ਰਿਹਾ। ਸਤਿ ਸ਼੍ਰੀ ਅਕਾਲ।